ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਪ੍ਰਸ਼ਾਸਨ ਦਾ ਤੇ ਸਾਰੇ ਪਿੰਡ ਵਾਸੀਆਂ ਦਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਜਿਹੜਾ 4 ਦਿਨਾਂ ਦੀ ਮਿਹਨਤ ਮੁਸ਼ੱਕਤ ਦੇ ਨਾਲ ਜਿਹੜਾ ਨੌਜਵਾਨ ਜਿਹੜਾ ਗੱਡੀ ਦੇ ਵਿੱਚ ਜਿਹਦਾ ਐਕਸੀਡੈਂਟ ਹੋ ਕੇ ਇੱਕ ਸਾਡਾ ਇੱਥੇ ਸੇਮ ਹੈਗੀ ਆ, ਉਹਦੇ ਵਿੱਚ ਉਹਨਾਂ ਦੀ ਜਿਹੜੀ ਗੱਡੀ ਆ ਉਹ ਡਿੱਗ ਗਈ ਸੀ। ਸੋ 3 ਦਿਨਾਂ ਤੋਂ ਲਗਾਤਾਰ ਮਿਹਨਤ ਦੇ ਨਾਲ ਅੱਜ ਜਿਹੜੀ ਸਵੇਰੇ ਆ ਮਾਰਨਿੰਗ ਆ, ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਮਿਲੀ ਆ। ਪਿੰਡ ਵੱਲੋਂ ਬੜਾ ਵੱਡਾ ਜਾਣੀ ਕਿ ਕਿਉਂਕਿ ਇਹ ਵੱਡਾ ਇੱਕ ਹਿਸਾਬ ਦਾ ਦਾਗ ਹੁੰਦਾ ਪਿੰਡ ਦੇ ਵਿੱਚ ਕਿ ਕੋਈ ਵੀ ਚੀਜ਼ ਪਿੰਡ ਦੇ ਵਿੱਚ ਆ ਕੇ ਜਦੋਂ ਗਾਇਬ ਹੋ ਜਾਵੇ ਤੇ ਪਿੰਡ ਵਾਲਿਆਂ ਨੂੰ ਇਹ ਕਹਿੰਦਾ ਵੀ ਸਾਡੇ ਪਿੰਡ ਦਾ ਨਾਂ ਨਹੀਂ ਲੱਗਣਾ ਚਾਹੀਦਾ। ਸੋ ਉਸੇ ਕੜੀ ਤਹਿਤ ਪਿੰਡ ਨੇ ਬਹੁਤ ਮਿਹਨਤ ਕੀਤੀ ਤੇ ਅੱਜ ਸਵੇਰੇ ਉਹ ਡੈੱਡ ਬੋਡੀ ਮਿਲੀ ਆ। ਅੱਜ ਸਾਰੇ ਨਗਰ ਵੱਲੋਂ ਇਕੱਠੇ ਹੋ ਕੇ ਜਿਹੜਾ ਸੁਖਮਨੀ ਸਾਹਿਬ ਦਾ ਜਿਹੜਾ ਓਟ ਆਸਰਾ ਲਿਆ, ਅੱਜ ਉਹਨਾਂ ਦੇ ਭੋਗ ਪਾਏ ਗਏ ਨੇ। ਸੋ ਮੇਰੇ ਹਲਕੇ ਦੇ ਤਕਰੀਬਨ 2 ਪਿੰਡ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ, ਇੱਕ ਮਹਿਰੋਂ ਪਿੰਡ ਹੋਇਆ ਤੇ ਇੱਕ ਬੁੱਗੀਪੁਰਾ ਹੋਇਆ। ਮੈਂ ਪਹਿਲਾਂ ਮਹਿਰੋਂ ਪਿੰਡ ਵੀ ਜਾ ਕੇ ਆਇਆ, ਸਾਰਾ ਪ੍ਰਸ਼ਾਸਨ ਮੇਰੇ ਨਾਲ ਸੀਗਾ, ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰੇ ਇਰੀਗੇਸ਼ਨ ਮਹਿਕਮਾ, ਉੱਥੇ ਵੀ ਜਿਹੜਾ ਵੇਖ ਕੇ ਆਏ ਆ ਜੋ ਨੁਕਸਾਨ ਹੋਇਆ। ਇਹ ਜਿਹੜੀ ਬਾਰਿਸ਼ ਹੋਈ ਆ, ਜਿੰਨੇ ਬਜ਼ੁਰਗ ਖੜ੍ਹੇ ਨੇ ਇਹ ਸਾਰੇ ਦੱਸਦੇ ਨੇ ਕਿ ਸਾਡੀ ਉਮਰ ਦੇ ਵਿੱਚ ਅਸੀਂ ਕਦੇ ਇੰਨੀ ਤੇਜ਼ ਬਾਰਿਸ਼ ਆਪਦੀ ਉਮਰ ਦੇ ਵਿੱਚ ਨਹੀਂ ਦੇਖੀ ਜਿੰਨੀ ਉਸ ਦਿਨ ਹੋਈ ਸੀ। ਬਾਰਿਸ਼ਾਂ ਅੱਗੇ ਵੀ ਹੁੰਦੀਆਂ, ਅੱਗੇ ਹੜ੍ਹ ਵੀ ਆਉਂਦੇ ਨੇ, ਪਰ ਠੀਕ ਹੈ 2-4 ਦਿਨ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਉਦੋਂ ਬਾਅਦ ਹੜ੍ਹ ਆ ਜਾਂਦੇ ਨੇ, ਪਰ ਇਹ ਤਾਂ 5-4 ਘੰਟੇ ਦੀ ਜਿਹੜੀ ਬਾਰਿਸ਼ ਨੇ, ਜਿਵੇਂ ਬੱਦਲ ਫਟਣ ਵਾਲੀ ਗੱਲ ਹੁੰਦੀ ਹੈ ਕਿ ਬੱਦਲ ਫਟ ਗਏ, ਉਸ ਹਿਸਾਬ ਨਾਲ ਉਸ ਦਿਨ ਬਾਰਿਸ਼ ਹੋਈ ਤੇ ਇੰਨੀ ਤੇਜ਼ ਹੋਈ ਕਿ ਸਾਰੇ ਜਿਹੜੇ ਸਾਡੇ ਵੱਲੋਂ ਪ੍ਰਬੰਧ ਕੀਤੇ ਗਏ ਸਨ ਉਹ ਛੋਟੇ ਪੈ ਗਏ। ਸੋ ਅੱਜ ਵੀ ਇਹਨਾਂ ਲਈਆਂ ਨੇ ਸਾਰਾ ਕੁਝ ਕਲੀਅਰ ਕਰਨ ਵਾਸਤੇ, ਡਰੇਨਾਂ ਡਰੂਨਾਂ ਸਾਫ਼ ਕਰਨ ਵਾਸਤੇ, ਜਿਹੜੇ ਜਿਹੜੇ ਕਿਸਾਨਾਂ ਦੀਆਂ ਜਿਹੜੇ ਫਸਲਾਂ ਡੁੱਬੀਆਂ ਨੇ, ਫਸਲਾਂ ਦਾ ਨੁਕਸਾਨ ਹੋਇਆ, ਉਹ ਸਾਰਿਆਂ ਦੀਆਂ ਗਿਰਦਾਵਰੀਆਂ ਕਰ ਰਹੇ ਹਾਂ। ਜੋ ਜੋ ਨੁਕਸਾਨ ਹੋਇਆ ਉਹਦੀ ਜਿਹੜੀ ਭਰਪਾਈ ਆ ਉਹ Punjab ਸਰਕਾਰ ਕਰੇਗੀ, ਚਾਹੇ ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਕੋਈ ਵੀ ਤਰ੍ਹਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਜਿਹੜੀ ਗਿਰਦਾਵਰੀ ਕਰਕੇ ਉਹ ਪ੍ਰਸ਼ਾਸਨ ਨੇ ਹਦਾਇਤਾਂ ਕਰ ਦਿੱਤੀਆਂ ਨੇ ਤੇ ਉਹਨਾਂ ਦੀ ਜਿਹੜੀ ਭਰਪਾਈ ਉਹ ਕਰ ਦਿੱਤੀ ਜਾਊਗੀ। ਤੇ ਜਿਹੜੇ ਵੀਰਾਂ ਨੂੰ ਕਿਸੇ ਮਦਦ ਦੀ ਲੋੜ ਹੈ, ਲਾਈਕ ਜਿਵੇਂ ਉਹਨਾਂ ਨੇ ਆਪਦੇ ਖੇਤਾਂ ਦੇ ਵਿੱਚੋਂ ਪਾਣੀ ਕੱਢਣਾ, ਕਿਸੇ ਪੱਖੇ ਦੀ ਲੋੜ ਹੈ, ਟਰੈਕਟਰ ਦੀ ਲੋੜ ਹੈ, ਡੀਜ਼ਲ ਪਾਉਣਾ, ਉਹ ਸਾਰਾ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ। ਉਹ ਵੀ ਐਸਡੀਐਮ ਸਾਹਿਬ ਵੀ ਖੜ੍ਹੇ ਨੇ, ਜਿਸ ਜਿਸ ਨੂੰ ਲੋੜ ਹੈ ਉਹ ਅਸੀਂ ਉਸ ਹਿਸਾਬ ਨਾਲ ਅਸੀਂ ਕਰਵਾ ਕੇ ਦੇ ਰਹੇ ਹਾਂ। ਬਾਕੀ ਜੇ ਕਿਉਂਕਿ ਫਸਲ ਜਿੱਥੇ ਮਰ ਗਈ ਹੈ ਉੱਥੇ ਦੁਬਾਰਾ ਲਾਉਣੀ ਵੀ ਪੈਣੀ ਆ, ਉਹਦੇ ਵਾਸਤੇ ਪਨੀਰੀ ਦੀ ਲੋੜ ਹੈ। ਉਹ ਵੀ ਸਾਡੇ ਭਰਾ ਕਾਫੀ ਜਿਹੜੇ ਇਸ ਗੱਲੋਂ ਜਿਹੜੇ ਭਰਾ ਨੇ ਜਿਹੜੇ ਦਾਨ ਪੁੰਨ ਕਰਦੇ ਰਹਿੰਦੇ ਨੇ, ਉਹ ਵੀ ਕਾਫੀ ਅੱਗੇ ਆ ਰਹੇ ਨੇ।
ਉਹ ਪਨੀਰੀ ਦਾ ਪ੍ਰਬੰਧ ਵੀ ਕਰਕੇ ਦੇ ਰਹੇ ਹਾਂ। ਹੋਰ ਜੇ ਕੋਈ ਮੇਰੇ ਵੱਲੋਂ ਕੋਈ ਨਿੱਜੀ ਕਿਸੇ ਮਦਦ ਦੀ ਲੋੜ ਹੋਵੇ, ਮੈਂ ਹਮੇਸ਼ਾ ਹਾਜ਼ਰ ਹਾਂ, ਪ੍ਰਸ਼ਾਸਨ ਹਮੇਸ਼ਾ ਹਾਜ਼ਰ ਹੈ। ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਕਿਸੇ ਚੀਜ਼ ਦੇ ਵਿੱਚ ਨਹੀਂ ਆਉਣ ਦੇਵਾਂਗੇ।
ਐਮਐਲਏ ਸਾਹਿਬ, ਜਿਸ ਦਿਨ ਇਹ ਬਾਰਿਸ਼ ਹੋਈ ਹੈ ਔਰ ਪਾਣੀ ਸੀਗਾ, ਉਸੇ ਦਿਨ ਹੀ moga ਪ੍ਰਸ਼ਾਸਨ ਵੱਲੋਂ ਰਿਪੋਰਟ ਤਿਆਰ ਕਰਕੇ ਭੇਜ ਦਿੱਤੀ ਗਈ ਸੀਗੀ ਸੀਐਮ ਸਾਹਿਬ ਨੂੰ ਔਰ ਸੀਐਮ ਸਾਹਿਬ ਨੇ ਤੁਰੰਤ ਜਿਹੜਾ ਹੈਗਾ ਐਕਸ਼ਨ ਵੀ ਲੈ ਲਿਆ ਸੀ।
ਬਿਲਕੁਲ, ਉਹ ਜਿਹੜੀ ਪ੍ਰੀਲਿਮਿਨਰੀ ਰਿਪੋਰਟ ਸੀਗੀ ਉਸੇ ਦਿਨ ਸੇਮ, ਕਿਉਂਕਿ ਡਰੋਨ ਦੇ ਨਾਲ ਜਿਹੜੀ ਹੈਗੀ ਆ ਉਸ ਚੀਜ਼ ਦੀ ਸਰਵੇ ਕਰਕੇ ਸਾਰੇ ਆਪਣੇ ਮੋਗੇ ਡਿਸਟ੍ਰਿਕਟ ਦੇ ਵਿੱਚ ਜੋ ਜੋ ਨੁਕਸਾਨ ਹੋਇਆ ਉਹਦੀ ਰਿਪੋਰਟ ਕੁਇਕਲੀ ਡੀਸੀ ਸਾਹਿਬ ਨੇ ਉਹ ਕਲੈਕਟ ਕਰਕੇ ਤੇ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦੀ ਤੇ ਸੀਐਮ ਸਾਹਿਬ ਨੇ ਮੌਕੇ ਤੇ ਐਲਾਨ ਕੀਤਾ ਕਿ ਇਹ ਜਿਹੜਾ ਸਾਰਿਆਂ ਦਾ ਜੋ ਵੀ ਨੁਕਸਾਨ ਹੋਇਆ ਉਹਦੀ ਜਿਹੜਾ ਭਰਪਾਈ ਆ ਉਹ ਸਰਕਾਰ ਕਰੇਗੀ।
ਐਮਐਲਏ ਸਾਹਿਬ, ਕੁਦਰਤ ਦੀ
3 ਦਿਨ ਦੇ ਸੰਘਰਸ਼ ਤੋਂ ਬਾਅਦ ਜੀ ਅੱਜ ਸਾਨੂੰ ਇਸ ਚੀਜ਼ 'ਚ ਸਫਲਤਾ ਮਿਲੀ ਆ ਵੀ ਜਿਹੜੀ ਪ੍ਰਸ਼ਾਸਨ ਅਤੇ ਪਿੰਡ ਵਾਸੀਆਂ ਤੇ ਸਾਰੀ ਪੰਚਾਇਤ ਦੀ ਮਦਦ ਦੇ ਨਾਲ ਅੱਜ ਬੋਡੀ ਜਿਹੜੀ ਲੜਕਾ ਪਾਣੀ ਦੇ ਵਿੱਚ ਰੁੜਿਆ ਸੀ, ਉਹਨੂੰ ਬੋਡੀ ਉਹਦੀ ਲੱਭਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਤੇ ਅੱਜ ਸੁਬਾਹ ਹੀ ਸਾਡੀ ਸਾਰੀ ਟੀਮ ਨੂੰ ਇਹ ਬੋਡੀ ਦਾ ਪਤਾ ਲੱਗਾ ਤੇ ਅਸੀਂ ਜਦੋਂ ਸੇਮ ਨੂੰ ਸਫਾਈ ਨਾਲ ਦੀ ਨਾਲ ਚੱਲ ਰਹੀ ਸੀ, ਕਰ ਰਹੀ ਸੀ, ਉਸੇ ਵਕਤ ਇਹ ਬੋਡੀ ਉੱਪਰ ਆਈ ਹੋਈ ਸੀ ਉਸੇ ਵਕਤ।
ਅੱਜ ਕਿਵੇਂ ਦਿਨ ਸਰ?
ਅੱਜ ਜੀ ਚੌਥਾ ਦਿਨ ਸ਼ੁਰੂ ਹੋਇਆ ਸਾਡਾ।
ਵੱਖ-ਵੱਖ ਟੀਮਾਂ ਵੱਲੋਂ ਵੀ ਕੱਲ ਭਾਲ ਕੀਤੀ ਗਈ, ਕੱਲ ਤੇ 2 ਦਿਨ ਲਗਾਤਾਰ ਸੰਘਰਸ਼ ਕੀਤਾ ਗਿਆ ਹੈ ਲਾਸ਼ ਨੂੰ ਲੱਭਣ ਲਈ।
ਹਾਂਜੀ ਜੀ, ਜਿੰਨਾ ਜ਼ੋਰ ਜਿਹਦਾ ਸੀਗਾ, ਇੱਕ ਰੱਸੀ ਫੜਾਉਣ ਤੋਂ ਲੈ ਕੇ ਪ੍ਰਸ਼ਾਸਨ ਦੇ ਉੱਪਰਲੇ ਲੈਵਲ ਤੱਕ ਹਰ ਬੰਦੇ ਨੇ ਇਸ ਚੀਜ਼ ਦਾ ਜ਼ੋਰ ਲਾਇਆ ਤੇ ਹਰ ਬੰਦੇ ਨੇ ਯੋਗਦਾਨ ਪਾਇਆ ਜੀ ਇਸ ਚੀਜ਼ ਦੇ ਵਿੱਚ।
ਅੱਜ ਕੋਈ ਪਰਿਵਾਰਕ ਮੈਂਬਰ ਆਇਆ ਜੀ ਹੁਣ?
ਹਾਂਜੀ, ਸਾਰੇ ਪਰਿਵਾਰਕ ਮੈਂਬਰ ਹੀ ਇੱਥੇ ਸੀਗੇ ਜੀ, ਲਗਾਤਾਰ ਸਾਡੇ ਨਾਲ ਉਹ ਵੀ ਕੋਆਪਰੇਟ ਕਰਕੇ ਇੱਥੇ ਹੀ ਚੱਲਦੇ ਪਏ ਆ।